ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਬੈਂਗਣ ਤੇ ਆਲੂ ਦੀ ਰਸੇ ਵਾਲੀ ਸਬਜ਼ੀ। ਇਹ ਰਸੇ ਵਾਲੀ ਸਬਜ਼ੀ ਬਣਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਸ ਸਬਜ਼ੀ ਨੂੰ ਬਣਾ ਕੇ ਤਿਆਰ ਕੀਤਾ। ਇਹ ਸਬਜ਼ੀ ਨੂੰ ਰੋਟੀ, ਫੁਲਕੇ, ਨਾਨ ਜਾਂ ਅਸੀਂ ਚੌਲਾਂ ਦੇ ਨਾਲ ਵੀ ਸਰਵ ਕਰ ਸਕਦੇ ਹਾਂ। ਇਹ ਸਬਜ਼ੀ ਚੌਲਾਂ ਦੇ ਨਾਲ ਵੀ ਅਸੀਂ ਖਾਈਏ ਤੇ ਬਹੁਤ ਹੀ ਸਵਾਦ ਲੱਗਦੀ ਹੈ। ਚਲੋ ਫਿਰ ਵੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ ਸਬਜ਼ੀ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਆਲੂ ਬੈਂਗਣ ਦੀ ਸਬਜ਼ੀ ਬਣਾਵਾਂਗੇ। ਇਹਨਾਂ ਬੈਂਗਣਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਵਾ। ਧੋ ਕੇ ਤੇ ਹੁਣ ਇਹਨਾਂ ਦੀ ਕਟਿੰਗ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦੇ ਡੰਡੀਆਂ ਦੇ ਉੱਪਰ ਨਾਲ ਬਣਿਆ ਹੁੰਦਾ ਵਾ ਜਿਹੜੀ ਛਤੜੀ ਜਿਹੀ, ਇਹਨੂੰ ਅਸੀਂ ਸਾਫ਼ ਕਰ ਲੈਂਦੇ ਹਾਂ। ਬੈਂਗਣਾਂ ਦੀ ਸਬਜ਼ੀ ਬਹੁਤ ਹੀ ਵਧੀਆ ਸਵਾਦ ਲੱਗਦੀ ਹੈ। ਡੰਡੀ ਆਪਾਂ ਨਹੀਂ ਲਾਵਾਂਗੇ, ਥੋੜ੍ਹੀ ਥੋੜ੍ਹੀ ਡੰਡੀ ਅੱਗੋਂ ਲਾਹ ਲਾਂਗੇ, ਜ਼ਿਆਦਾ ਨਹੀਂ ਡੰਡੀਆਂ ਲਾਵਾਂਗੇ। ਬੈਂਗਣਾਂ ਨੂੰ ਅਸੀਂ ਉੱਪਰੋਂ ਸਾਫ਼ ਕਰ ਲਿਆ ਚੰਗੀ ਤਰ੍ਹਾਂ। ਇੱਕ ਬਾਉਲ ਦੇ ਵਿੱਚ ਪਾਣੀ ਪਾ ਲਾਂਗੇ। ਬੈਂਗਣ ਨੂੰ ਕੱਟਦਿਆਂ ਸਾਰ ਹੀ ਪਾਣੀ ਦੇ ਵਿੱਚ ਪਾ ਦਾਂਗੇ। ਬੈਂਗਣ ਲੈ ਲੈਨੇ, ਇਹਨੂੰ ਚੈੱਕ ਕਰ ਲਾਂਗੇ। ਜੇ ਵਿੱਚੋਂ ਕਾਣਾ ਵਾ ਤੇ ਇਹਨੂੰ ਅਸੀਂ ਕੱਢ ਦਾਂਗੇ। ਜਿਸ ਤਰ੍ਹਾਂ ਵੇਖੋ, ਇਹ ਵਿੱਚੋਂ ਕਾਣਾ ਵਾ, ਇਹਨੂੰ ਅਸੀਂ ਕੱਢ ਦਾਂਗੇ ਵਿੱਚੋਂ। ਦੋ ਪੀਸ ਇਹਦੇ ਕੱਟ ਲਾਂਗੇ। ਇਸ ਤਰ੍ਹਾਂ ਅਸੀਂ ਕੱਟ ਕੇ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਨਾਲ ਦੀ ਨਾਲ ਪਾ ਲੈਂਦੇ। ਸਾਰੇ ਬੈਂਗਣਾਂ ਦੀ ਕਟਿੰਗ ਇਸੇ ਤਰ੍ਹਾਂ ਕਰ ਲੈਂਦੇ। ਬੈਂਗਣਾਂ ਦੀ ਕਟਿੰਗ ਕਰਕੇ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਪਾ ਲਿਆ। ਹੁਣ ਅਸੀਂ ਬਾਕੀ ਤਿਆਰੀ ਕਰ ਲੈਂਦੇ। ਇੱਕ ਆਲੂ ਲਿਆ ਵਾ, ਇਹਨੂੰ ਵੀ ਛਿੱਲ ਲੈਂਦੇ। ਆਲੂ ਦਾ ਵੀ ਛਿਲਕਾ ਉਤਾਰ ਲਿਆ ਵਾ ਤੇ ਇਹਦੀ ਕਟਿੰਗ ਕਰ ਲੈਂਦੇ। ਨਾ ਜ਼ਿਆਦਾ ਮੋਟੇ ਤੇ ਨਾ ਜ਼ਿਆਦਾ ਪਤਲੇ ਅਸੀਂ ਪੀਸ ਕੱਟੇ ਲਾ ਆਲੂ ਦੇ। ਇਹਨੂੰ ਵੀ ਪਾਣੀ 'ਚ ਪਾ ਲੈਂਦੇ, ਕਿਉਂਕਿ ਆਲੂ ਵੀ ਜਲਦੀ ਕਾਲੇ ਹੋ ਜਾਂਦੇ ਆ। ਟਮਾਟਰ ਤੇ ਪਿਆਜ਼ ਵੀ ਕੱਟ ਲਿਆ, ਆਲੂ ਵੀ ਕਟਿੰਗ ਕਰ ਲਿਆ ਤੇ ਬੈਂਗਣ ਵੀ। ਹੁਣ ਅਸੀਂ ਤੜਕਾ ਲਾਵਾਂਗੇ। ਇੱਕ ਕੜਛੀ ਪਾਵਾਂਗੇ ਤੇਲ, ਸਰ੍ਹੋਂ ਦਾ ਤੇਲ ਲਿਆ ਸੀ। ਤੇਲ ਨੂੰ ਗਰਮ ਹੋਣ ਦਿੰਨੇ ਚੰਗੀ ਤਰ੍ਹਾਂ। ਤੇਲ ਗਰਮ ਹੋਣ ਤੋਂ ਬਾਅਦ ਇੱਕ ਚਮਚਾ ਜੀਰਾ, ਥੋੜ੍ਹੀ ਜਿਹੀ ਰਾਈ, ਇੱਕ ਪਿੰਚ ਹਿੰਗ, ਥੋੜ੍ਹਾ ਜਿਹਾ ਕੜ੍ਹੀ ਪੱਤਾ, ਨਾਲ ਹੀ ਪਾ ਦਾਂਗੇ ਪਿਆਜ਼। ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨ ਲੈਂਦੇ ਆ। ਅਦਰਕ ਤੇ ਹਰੀ ਮਿਰਚ ਦਾ ਪੇਸਟ, ਇਹਨੂੰ ਵੀ ਨਾਲ ਹੀ ਭੁੰਨ ਲੈਂਦੇ 2 ਕੁ ਮਿੰਟ। ਟਮਾਟਰ ਪਾ ਲਾਂਗੇ। ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਂਦੇ ਆ।
ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਗਿਆ ਤੇ ਪਿਆਜ਼ ਵੀ, ਇਹ ਦੋਨੇ ਚੀਜ਼ਾਂ ਚੰਗੀ ਤਰ੍ਹਾਂ ਸੌਫਟ ਹੋ ਗਈਆਂ। ਹੁਣ ਅਸੀਂ ਮਸਾਲੇ ਐਡ ਕਰ ਲਾਂਗੇ ਇਹਨਾਂ ਦੇ ਵਿੱਚ। ਨਮਕ ਟੇਸਟ ਅਨੁਸਾਰ, ਹਲਦੀ ਪਾਊਡਰ, ਗਰਮ ਮਸਾਲਾ, ਇੱਕ ਚਮਚਾ ਅੰਬਚੂਰਾ ਪਾਊਡਰ, ਦੇਗੀ ਲਾਲ ਮਿਰਚ, ਧਨੀਆ ਪਾਊਡਰ, ਅੱਧਾ ਕੁ ਚਮਚਾ ਸੌਂਫ ਦਾ ਪਾਊਡਰ। ਇਹਨਾਂ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਹਾਂ। ਪਾ ਕੇ ਇਹਨੂੰ ਭੁੰਨ ਲੈਂਦੇ ਆ ਕਿ ਮਸਾਲੇ ਜਲਣ ਨਾ। ਸਬਜ਼ੀ ਦਾ ਤੜਕਾ ਭੁੱਜ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਸਬਜ਼ੀ ਦਾ ਤੜਕਾ ਭੁੱਜ ਕੇ ਤਿਆਰ ਹੋਇਆ ਵਾ। ਤੜਕੇ ਨੇ ਤੇਲ ਛੱਡ ਦਿੱਤਾ ਵਾ। ਆਲੂ ਪਾ ਲੈਂਦੇ ਵਿੱਚ। ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ। ਪਾ ਲਾਂਗੇ। ਬੈਂਗਣ ਜਿਹੜੇ ਅਸੀਂ ਕੱਟ ਕੇ ਰੱਖੇ ਸੀ, ਉਹਨਾਂ ਨੂੰ ਪਾ ਲੈਂਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਅਸੀਂ ਰਸੇ ਵਾਲੇ ਬਣਾਵਾਂਗੇ ਆਲੂ ਬਤਾਊਂ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਇਹਨਾਂ ਬੈਂਗਣਾਂ ਨੂੰ ਅਸੀਂ ਬਤਾਊਂ ਵੀ ਬੋਲਦੇ ਹਾਂ। ਤੁਸੀਂ ਬੈਂਗਣ ਬੋਲ ਲਓ, ਬਤਾਊਂ ਬੋਲ ਲਓ। ਥੋੜ੍ਹਾ ਜਿਹਾ ਪਾਣੀ ਹੋਰ ਪਾ ਲੈਂਦੇ। ਅਸੀਂ ਗ੍ਰੇਵੀ ਵਾਲੀ ਸਬਜ਼ੀ ਬਣਾ ਕੇ ਤਿਆਰ ਕਰਨੀ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਉੱਪਰੋਂ ਕਵਰ ਕਰ ਦਿੰਦੇ ਤੇ 5 ਕੁ ਮਿੰਟ ਵਾਸਤੇ ਇਹਨੂੰ ਬਣਨ ਦਿੰਦੇ। ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਸਬਜ਼ੀ ਬਣਦੀ ਨੂੰ 5-4 ਮਿੰਟ ਹੋ ਗਏ ਆ। ਬਸ 2-3 ਮਿੰਟ ਹੋਰ ਲੱਗਣੇ ਆ ਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ। ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਸਬਜ਼ੀ ਨੂੰ ਬਣਦੀ ਨੂੰ 8-10 ਮਿੰਟ ਹੋ ਗਏ ਆ। ਤੁਸੀਂ ਵੇਖ ਸਕਦੇ ਜੇ, ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਆਹ ਵੇਖੋ, ਬੈਂਗਣ ਵੀ ਇੱਕਦਮ ਗਲ ਗਏ ਆ ਤੇ ਆਲੂਆਂ ਨੂੰ ਵੀ ਚੈੱਕ ਕਰ ਲੈਂਦੇ, ਆਲੂ ਵੀ ਸੌਫਟ ਨੇ। ਆਲੂ ਤੇ ਬੈਂਗਣ ਦੀ ਸਬਜ਼ੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਥੋੜ੍ਹੀ ਜਿਹੀ ਅਸੀਂ ਕਸੂਰੀ ਮੇਥੀ ਲਈ ਹੈ, ਇਹਨੂੰ ਤਵੇ ਤੇ ਸੇਕ ਲਿਆ ਸੀ, ਹੱਥਾਂ ਨਾਲ ਕ੍ਰਸ਼ ਕਰਕੇ ਇਹਨੂੰ ਵਿੱਚ ਪਾ ਦਿੰਦੇ ਹਾਂ। ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਹੋ ਜਾਂਦਾ। ਥੋੜ੍ਹਾ ਜਿਹਾ ਅਸੀਂ ਗਰਮ ਮਸਾਲਾ ਪਾ ਦਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹ ਸਬਜ਼ੀ ਨੂੰ ਅਸੀਂ ਫੁਲਕੇ ਨਾਲ, ਪਰੌਂਠੀ ਨਾਲ, ਨਾਨ ਨਾਲ ਜਾਂ ਅਸੀਂ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ। ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਮੇਰੇ ਭੈਣ ਭਰਾ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।